ਕਹੀ ਸਾਫ਼ ਕਰਨਾ ਭੁੱਲ ਗਿਆ ਮੰਮੀ ਰਾਤ। ਇੱਥੇ ਆ ਉਹ ਦੂਜਾ ਸੀਮੈਂਟ ਨੂੰ ਲਾ ਰੱਖਿਆ ਰਾਤ। ਫਿਰ ਮੈਂ ਕਿਹਾ ਸੀਮੈਂਟ ਵਾਲੇ ਗੱਟੇ ਚੱਕ ਕੇ ਮੈਂ ਕਿਹਾ ਸਾਫ਼ ਕਰੂੰਗਾ,
ਨਵੀਂ ਆ ਇਹ ਤੈਨੂੰ।
ਯਾਦ ਨਹੀਂ ਆਇਆ ਨਵਾਂ ਕਹਾ।
ਓਹੋ, ਨਵਾਂ ਤਾਂ ਸਾਫ਼ ਕਰਨਾ ਚਾਹੀਦਾ ਸੀ।
ਨਹੀਂ ਸਾਫ਼।
ਸਾਰਾ ਹੈ ਦੇਖਿਆ ਨਹੀਂ ਰਹੇ ਵਿੱਚ ਮਿਟਾ
ਚੱਲ ਕੋਈ ਨਾ, ਮਿੱਟੀ ਤੇ ਲਾਉਣਾ ਕੇਰਾ। ਤੇ ਮਾਰ ਲਿਆ ਕਹੇ ਨੂੰ ਡੱਕਾ ਤੇ ਸਾਫ਼ ਕਰ ਲਿਆ ਤੇ ਮੱਥਾ ਲਾਉਣਾ ਲਾਲ ਮਿੱਟੀ ਨਾਲ।
ਇੱਥੇ ਰੱਖ।
ਮਾਤਾ ਕਹਿੰਦੀ ਇੱਥੇ ਰੱਖ। ਤੇ ਕੱਲ ਉਹ ਕੰਧ ਕੱਢੀ ਮਿਸਤਰੀ ਨੇ ਤੇ ਅੱਜ ਉਹਦੇ ਵਿੱਚ ਲਾਉਣਾ ਫਰਸ਼ ਉੱਥੇ ਥੱਲੇ। ਤੇ ਉਹ ਇੱਟਾਂ ਚਿਣਨ ਵਾਸਤੇ ਪਹਿਲਾਂ ਲਾਲ ਮਿੱਟੀ ਦਾ ਗਾਰਾ ਪਾਵਾਂਗੇ ਤੇ ਗਾਰਾ ਪਾ ਕੇ ਇੱਟਾਂ ਚਿਣ ਕੇ ਉੱਤੇ ਸੀਮੈਂਟ ਦਾ ਘੋਲੂਆ ਬਣਾ ਕੇ ਉਹ ਪਾਵਾਂਗੇ। ਤੇ ਖੈਰ ਦਸ gym ਦੀ ਡਿਊਟੀ ਲਾ ਕੇ ਹੁਣੇ ਹੁਣੇ ਵਾਪਸ ਆਏ। ਤੇ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਭਾਈ, ਮੇਰੀ ਵੀ ਸਤਿ ਸ੍ਰੀ ਅਕਾਲ ਬੇਟਾ ਸਾਰਿਆਂ ਨੂੰ।
ਤੇ ਖੈਰ ਕਿ ਨਾ ਬੂਟ ਸ਼ੂਟ ਕਰਦੇ ਆ ਚੇਂਜ ਤੇ ਬਣਾਉਣੇ ਆ ਘਾਣ ਇਧਰ ਗਾਰੇ ਦਾ। ਤੇ ਕੱਲ ਮਿਸਤਰੀ ਕਹਿੰਦਾ ਗਾਰਾ ਭਾਈ ਕੌਣ ਬਣਾਊ? ਮੈਂ ਕਿਹਾ ਦਾਸ ਕੋ ਦਾ ਆਪ ਬਣਾਉਣਗੇ। ਕਹਿੰਦਾ ਬਣਾ ਲੇਗਾ? ਮੈਂ ਕਿਹਾ ਕੋਈ ਨਾ, ਗਾਰਾ ਬਣਾਉਂਦੀ ਏਡੇ ਹੋਏ ਆਂਗੇ ਅਸੀਂ ਕਿਹੜਾ ਭਾਈ ਕਿਤੇ ਦਫ਼ਤਰੀ ਕੰਮ ਕੀਤਾ। ਕਹਿੰਦਾ ਗਾਰਾ ਕਿੱਥੇ ਬਣਾਉਂਦਾ ਸੀ ਮਿਸਤਰੀ ਕਹਿੰਦਾ। ਮੈਂ ਕਿਹਾ ਬਹੁਤ ਕੰਮ ਕੀਤਾ ਇੰਗਲੈਂਡ 'ਚ, ਗਾਰਾ ਬਥੇਰਾ ਬਣਾਇਆ ਹੈਗਾ। ਤੇ ਖੈਰ ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਅੱਜ ਵੀਹ ਪੋ ਚਾਰ ਜਨਵਰੀ ਸਾਲ ਦੋ ਹਜ਼ਾਰ ਚੌਵੀ, ਦਿਨ ਹੈਗਾ ਵੀਰਵਾਰ ਦਾ ਤੇ ਸਮਾਂ ਅੱਠ ਵਜੇ ਦੇ ਲਵੇ ਆ। ਤੇ gym ਦੀ ਡਿਊਟੀ ਤੋਂ ਹਿੰਮਤ ਜੀ ਨਾਲ ਆ ਜਾਂਦਾ ਉਹਨਾਂ ਕਿਉਂਕਿ ਭਾਈ ਸਾਹਿਬ ਮਿਸਤਰੀ ਹੋਰੇ ਵੀ ਹਿੰਮਤ ਨਾਲ ਹੀ ਆ ਜਾਂਦੇ ਹੈਗੇ। ਤੇ ਆਹ ਗੱਦੇ ਜੇ ਮੰਮੀ ਇਹਦੀ ਧੂਈ ਪਾ ਲਾਂਗੇ ਹਨਾ, ਇਹਦੇ ਚ ਪਰਾਲੀ ਅੱਜ ਕੱਢ ਦਿਆਂਗੇ। ਮਿਸਤਰੀ ਕਹਿੰਦਾ ਕੱਲ ਇਹਨੂੰ ਸੁਕਾਇਆ ਨੀਗਾ, ਮੋਟਰਸਾਈਕਲ ਤੇ ਆਉਂਦਾ ਹੁੰਦਾ ਇੱਥੋਂ ਥੋੜਾ ਜਿਹਾ ਦੂਰ ਪਿੰਡੋਂ, ਅੱਧੇ ਘੰਟੇ ਦਾ ਰਾਹ ਹੈਗਾ ਉਹਦਾ। ਤੇ ਅੱਜ ਉਹਨੂੰ ਆਉਂਦੇ ਨੂੰ ਸੁਕਾ ਦਿਆਂਗੇ ਪਹਿਲਾਂ ਤਾਂ। ਚੱਲ ਕੋਈ ਨਾ, ਇਹਨੂੰ ਕੱਢਦੇ ਆ ਥੋੜੀ ਜਦੋਜਹਿਦ ਕਰਕੇ ਤੇ ਫਿਰ ਦਿਖਾਉਂਦੇ ਆ ਪੂਰੇ ਦਿਨ ਦਾ ਮਾਹੌਲ ਚਾਲ। ਬਣੇ ਰਹੋ ਐਂਡ ਤੱਕ ਨਾਲ ਨਾਲ। ਬਲੌਗਸ ਨੂੰ ਵਾਕਈ ਬਹੁਤ ਜ਼ਿਆਦਾ ਘੈਂਟ ਲੱਗਣ ਵਾਲਾ, ਇਸ ਗੱਲ ਦੀ ਗਾਰੰਟੀ ਅਸੀਂ ਪਹਿਲੀਆਂ ਹੀ ਦਿੰਦੇ ਆ। ਤੇ ਲਾਈਕ ਵੀ ਤੁਸੀਂ ਪਹਿਲੀਆਂ ਹੀ ਕਰ ਦਿਓ, ਨਵੇਂ ਆਏ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਇੱਕ ਬਾਈ ਕਹਿੰਦਾ ਸੀ ਕਹਿਆਂ ਤੇ ਵੀਡੀਓ ਬਣਾਈ ਲਾਜ਼ਮੀ। ਤੇ ਬਾਈ ਕਹੇ ਅਸੀਂ ਤਾਂ ਇਹਨੂੰ ਕਹਾ ਕਹਿੰਦੇ ਆ, ਕਈ ਵੀਰ ਉਹਦੇ ਕਈ ਵੀ ਪਹਿਲਾਂ ਵੀ ਇੱਕ ਦਿਨ ਗੱਲ ਹੋਈ ਸੀ ਤੇ ਇਹਨੂੰ ਕਹਿੰਦੇ ਆ ਕਿ ਸਾਡੇ ਤਾਂ ਬਾਈ ਕਹੀ ਬੋਲਦੇ ਆ ਸਾਰੇ। ਮੁੜਿਆ ਏ ਬਾਪਾ ਪਾ ਵੀ ਆਏ ਕਿ ਠੀਕ ਹੈ ਜੀ। ਤੇ ਸਾਡੇ ਤਾਂ ਬਾਈ ਇਹਨੂੰ ਕਹੀ, ਇਹਨੂੰ ਕਹਾ ਬੋਲਦੇ ਆ, ਤੇ ਅੱਗੋਂ ਜਿਹਦਾ ਮੂੰਹ ਐਸ ਲੋਟ ਤਿਰਛਾ ਹੁੰਦਾਗਾ ਉਹਨੂੰ ਕਹੀ ਬੋਲਦੇ ਹੈਗੇ। ਤੇ ਖੈਰ ਇਹਦੀ ਗੱਲਬਾਤ ਵੀ ਆਪਾਂ ਫੇਰ ਕਰਾਂਗੇ ਕਦੇ, ਫਿਲਹਾਲ ਆਪਣਾ ਪ੍ਰੋਗਰਾਮ ਸ਼ੁਰੂ ਕਰਦੇ ਹਾਂ। ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ ਬਲੌਗ, ਤੁਹਾਨੂੰ ਬਾਕੀ ਬਹੁਤ ਜ਼ਿਆਦਾ ਵਧੀਆ ਲੱਗਣ ਵਾਲਾ, ਇਸ ਗੱਲ ਦੀ ਗਾਰੰਟੀ ਅਸੀਂ ਪਹਿਲੀਆਂ ਹੀ ਦੇਤੀ। ਤੇ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਗਾਲ ਗੱਪੇ ਤੇ ਸਾਰੀ ਗੱਲਬਾਤ ਦਿਖਾਉਂਦੇ ਰਹੇ ਨੇ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ। ਤੇ ਮਸ਼ੀਨ ਹੋਰੀਆਂ ਦਾ ਬਸ ਨਵਾਂ ਘਰ ਬਣ ਗਿਆ ਇੱਥੇ, ਚਿਣਾ ਚਿਣਾਈ ਕਰ ਦਿਆਂਗੇ। ਫਿਲਹਾਲ ਤਾਂ ਹਾਂ ਚਾਹ ਪੀਂਦੇ ਆ ਤੇ ਫੋਕਸ ਗਾਰੇ ਤੇ ਕਰਦੇ ਆ ਉੱਧਰ ਖਾ ਕੇ ਪਿੰਨੀ ਖੋਏ ਦੀ। ਤੇ ਪਾਪੇ ਹੋਰੇ ਦੁੱਧ ਪਾ ਕੇ ਵਾਪਸ ਆ ਚੁੱਕੇ ਨੇ ਜੀ। ਹਾਂ, ਤੇ ਗਰਮ ਗਰਮ ਚਾਹ ਨਾਲ ਖੋਏ ਦੀ ਟਿੱਕੀ ਤੇ ਕਿਆ ਬਾਤਾਂ ਕੰਮ। ਤੇ ਖੈਰ ਅੱਜ ਪਿੰਡ ਨਗਰ ਕੀਰਤਨ ਵੀ ਆ ਭਾਈ, ਬਾਬਾ ਜੀ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ, ਨਗਰ ਕੀਰਤਨ ਦੀ ਝਲਕੀ ਵੀ ਜ਼ਰੂਰ ਵਿਖਾਵਾਂਗੇ।
ਵੱਡੀ ਬਾਟੀ ਦੇਵਾਂ ਕਿ ਛੋਟੀ? ਬਾਕੀ ਵੀ ਦੇਵਾਂ ਥੋੜੇ ਨਹੀਂ।
ਸਤਨਾਮ ਜੀ, ਵਾਹਿਗੁਰੂ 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 ਵਾਹਿਗੁਰੂ।
ਮੈਂ ਤਾਂ ਬੇਸਲੇ ਰੋਟੀਆਂ ਹੋ ਗਈਆਂ, ਠੰਡੇ ਹੋਏ ਨੇ। ਬਾਕੀ ਛੁੱਟੀ ਵੀ ਚੌਦਾਂ ਲੱਗੀ ਸੀ, ਉਦੋਂ ਬਾਅਦ ਜਾਵਾਂਗੇ।
ਠੰਡੇ ਹੋਇਆ ਥੋੜੇ ਜਿਹੇ।
ਬੜੇ ਨਾਲ ਐ ਪਾ ਠੰਡ ਲੱਗ ਬਾਈ ਪਾਣੀ ਪੀ।
ਹੋਰ ਪਾਣੀ ਪਈ ਸਾਰੇ ਮੁਲਕ ਦਾ। ਕਰ ਕਿਰਪਾ ਪ੍ਰਭ ਦੀਨ ਦਿਆਲਾ।
अब हमें इसे कुछ देर के लिए ठंडा होने के लिए छोड़ देंगे, <laughs> तो फिर बनाएंगे थोड़ी देर बाद अच्छा गारा।
A few moments later.
ਮਿੱਤਰਿਆ ਮਾਲ ਤਿਆਰ ਆ। ਲਾ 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 ਖਾ ਲਾ ਖਾ ਲਾ ਖਾ ਲਾ ਖਾ ਲਾ ਖਾ। ਤੇ ਮਿਸਤਰੀ ਭਾਈ ਆਉਣ ਸਾਰ ਤੜਕੇ ਮੈਨੂੰ ਕਹਿੰਦਾ ਗਾਰਾ ਤਾਂ ਮੈਂ ਤੈਨੂੰ ਆਖਿਆ ਹੀ ਨਹੀਂ, ਮੈਂ ਤਾਂ ਚੌੜ ਕਰਕੇ ਗਿਆ ਸੀਗਾ। ਤੇ ਮੈਂ ਤੈਨੂੰ ਗਾਰੇ ਜੜ ਬੋੜੋ ਕੁੱਟੂਆਂ ਸੱਜਣਾ, ਇਹ ਜੀ ਚੌੜ ਨਹੀਂ ਹੁੰਦੀਗੀ।
ਦਸਾਨੇ ਦਾ ਕੰਮ ਉੱਤੇ ਲੈ।
ਹੈਂ, ਇਹ ਕਾਹਦੀ ਚੌੜ ਆ ਪਹਿਲਾਂ ਦੱਸ ਮੈਨੂੰ। ਹੈਂ,
ਮਜ਼ਾ ਨਹੀਂ ਕਰਦਾ ਜ਼ਿਆਦਾ।
ਇਹਨੂੰ ਦੱਸਿਆ ਹੋਇਆ ਹਿਸਾਬ ਨਾਲ ਪਿੰਡੋਂ ਕਿਹੜੇ ਕਿਹੜਾ ਮੋਟਰਸਾਈਕਲ ਮਗਰੋਂ।
ਉਹ ਬਸ ਗੱਗੂ ਮੋਟਰਸਾਈਕਲ ਮਗਰ ਤਾਂ ਧੱਕਾ ਹੋ ਗਿਆ ਥੋੜਾ ਜਿਹਾ।
ਧੱਕਾ ਹੋ ਗਿਆ।
ਪਤਾ ਹੋਣੀ ਆ ਯਾਰ।
ਚੱਲ ਕੋਈ ਨਾ, ਇੱਟਾਂ ਢੋਲਾ ਦਾ ਉਹਦਾ ਆਪਣੀਆਂ।
ਚਲਾਏ ਕੰਮ।
ਹਾਂ ਵੀ ਮਿੱਤਰਾ, ਲੋਟਾ ਕੰਮ ਜੀ ਲੱਗਿਆ ਹੋਇਆ।
ਠੀਕ ਆ, ਵਧੀਆ। ਓਕੇ। ਹਾਂ ਹਾਂ, ਪੂਰਾ।
ਸਤਨਾਮ ਜੀ ਵਾਹਿਗੁਰੂ ਵਾਹਿਗੁਰੂ। ਉਹ ਬੱਲੇ
ਗੁਰੂ ਕਹੀ ਨੇ ਕਰਕੇ ਬਸ ਕਰ ਦੇਣ ਬਾਈ ਯਾਰ।
ਕੀ
ਆ ਕਰਕੇ ਬਸ ਕਰਦੇ ਕਹੀ ਨਾਲ ਉੱਥੇ ਲੰਘੀ ਜਾਂਦੇ ਅੰਦਰੋਂ।
ਬਾਪਰਾ
ਕਰ ਕਰ ਕੋ ਨਾਲੇ ਮੇਰੇ ਵਾਸਤੇ ਲਾਂਘਾ ਬਣਾ ਦੇ ਬਾਬਾ ਸਾਰਾ।
ਹੋਰ
ਕਰੋ ਹਟਾ
ਰੱਖਣਾ ਕਿ ਡੋਲਣਾ?
ਧਰ ਦੇ ਕਰਾਂ ਹੂੰ
ਇੱਥੇ ਧਰਨਾ, ਡੋਲਣਾ ਤਾਂ ਫਿਰ ਵੀ ਨਹੀਂ ਹੁੰਦਾ ਨਾ।
ਉਹ ਖਾਲੀ ਵਿੱਚ
ਗਾਰਾ ਆ ਗਿਆ ਮੰਦਰੋਂ ਹੀ ਮੈਂ ਕੋਈ
ਲੈ ਤਿਲਕ ਤਾਂ
ਅੱਡੀ ਖੜਾ ਦੇ।
ਮੱਕੀ ਮੂੰਹ ਨਾ ਨਾ ਬਸ।
ਲਵਾ ਲਾ। ਉਹ ਇੱਕ ਉਹ ਉਹ ਕਾਲੀ ਮਾਤਾ ਦਾ, ਉਹ ਹੁਣ ਤਾਂ ਕਾਲੀ ਮਾਤਾ ਨੂੰ ਮੰਨਦਾ ਤੂੰ, ਲੱਗਣ ਮਾੜਾ ਜਿਹਾ।
ਨਾ ਬਸ। ਨਾ ਨਾ ਯਾਰ ਦੇ ਯਾਰ।
ਹਾਂ, ਕੋਈ ਕੰਮ ਤਾਂ ਉਹਦੇ
ਚੱਲ ਦਾ ਪਿਆ ਕੰਮ, ਇੱਟਾਂ ਲਿਆ ਵਿੱਚ ਗਿਆ, ਉੱਠ ਗਿਆ, ਸ਼ਾਬਾਸ਼।
ਸਾਰਾ ਚੌੜ ਕਰੀ।
ਲੜਾਈ ਜਾਂਦੇ ਆ।
ਚੌੜ ਨਾ ਕਰਿਆ ਕਰ ਸਾਰਾ ਦਿਨ ਨਾਲੇ। ਵਾਹਿਗੁਰੂ। ਮਤਲਬ ਮਾੜੀਆਂ ਖੁੱਚਾਂ ਨਾ ਤੋਂ ਆਇਆ ਉੱਡ ਕੇ।
ਉਧਰ ਤੋਂ ਹੁੰਦਾ ਕਰ ਵਾਧੂ ਹੈ।
ਉਹ ਯਾਰ ਮੈਂ ਨਹੀਂ ਸਾਰੇ ਲਿਬੜ ਜੂਗਾ।
ਮੈਂ ਤਾਂ ਤੂੰ ਬੈਠਾ ਕਿਉਂ ਆ?
ਆ ਦੇਖ ਆ ਮੈਂ ਹੋ ਗਿਆ, ਆ ਗਿਆ ਬਸ ਮੈਂ ਭੁੱਲ ਕੇ ਬੈਠੇ ਜਾਂਦਾ ਯਾਰ।
ਤੂੰ ਬੈਠਾ ਕਿਉਂ ਆ? ਅਗਰ ਲਈ ਚੱਕ। ਆ ਗੱਲ ਕਰਾਂ ਹਮਾਰਾ ਇਹ ਕੰਮ ਨਹੀਂ ਕਰਦੇ।
ਆਹ ਪੜੀ ਰੱਖਦੇ ਆ।
ਬੱਠਲ ਭਰ ਲਿਆ ਦੂਜਾ। ਇਹ ਤਾਂ ਹੁਣ ਹਟਾਉਣੇ ਪੈਣਗੇ ਥੱਲੇ।
ਆ ਗਿਆ ਬਸ। ਵਾਹਿਗੁਰੂ।
ਉੱਤੇ ਵਿੱਚ ਬਿਰਲਾਂ ਦੇ।
ਕਾਹਦੇ ਉੱਤੇ? ਨਾ, ਮਸਾਲਾ ਘੋਲੀ ਆ। ਬਰੀਤੋ ਤੋਂ ਪੈਂਦੇ, ਜਦੋਂ ਰੇਤਾ ਉਦੋਂ ਪੈਂਦਾ ਵਿੱਚ, ਜਦੋਂ ਆਪਾਂ ਪਸ਼ੂ ਬੰਨ੍ਹਦੇ ਹੁੰਦੇ ਆ ਪਸ਼ੂ ਵਾਲੇ ਚ।
ਇਕੱਲੀ ਛੱਡਣੀ ਆ, ਬਿਨਾਂ ਕੋਲ ਕਦੇ ਛੱਡਣਾ ਇਹ।
ਕੰਮ ਕਰੋ ਚੱਜ ਨਾਲ ਕਰੋ, ਨਹੀਂ ਅਗਲੇ ਟਾਲ ਕਰਦੇ ਵੀ ਇਹ ਕੰਮ ਕੱਚਾ ਕੰਮ ਕਰਨਾ ਪਹਿਲਾਂ ਬਈ ਕੱਚਾ, ਉਹਦਾ ਕੀ ਫਾਇਦਾ ਜੋ ਖਰਚਾ ਕਰਨਾ ਹੋਵੇ ਨਾ।
ਹਾਂ,
ਹੂੰ।
ਇਹ ਚੱਜ ਨਾਲ ਕਰੇ ਕੰਮ, ਨਹੀਂ ਕਰੇ ਨਾ, ਟਾਲ ਕਰਦੇ ਨਾ, ਵਧੀਆ ਕੱਚੇ ਹੀ ਚੰਗਾ ਹੁੰਦਾ। ਮੈਂ ਲਿਸਟ ਤੇਰਾ ਹੁਣ ਆਉਂ ਜੜਾਉਣਾ ਪਊ ਤੇਰਾ
ਮੇਰਾ ਚੜਾ ਦਾ ਤਗੜਾ ਤੂੰ ਹੁਣ ਤੇ ਚੜਾਇਆ ਨਹੀਂ।
ਤੇਰਾ ਹਾਂ ਚੜਾਇਆ ਨਹੀਂ। ਆ ਦੇਖੋ ਬਾਈ ਨੇ ਸਾਡੇ ਨੇ ਗਾਰਾ ਬਣਾਇਆ, ਦੇਖੋ।
ਗੱਗੂ ਬੱਠਲ ਭਰ ਕੇ ਲਿਆਇਆ ਬਈ ਇਹ।
ਆ ਗੁੱਗੂ ਗੁੱਗੂ ਪੱਠਲ ਲਿਆ ਭਰ ਕੇ, ਬਹੁਤ ਵੱਡੇ ਬੂਟ ਵਾਲੇ ਦਿੱਤੇ ਨੇ।
ਨਾ ਨਾ, ਇਹ ਬੱਠਲ ਗੱਗੂ ਲਿਆਇਆ ਭਰ ਕੇ ਤੇ ਉਹ ਪਾਸੇ ਤੋਂ ਭਰ ਲਿਆ ਸੁੱਕੇ ਜੂ, ਉਹਨੇ ਆਖਿਆ ਮੇਰੇ ਬੂਟ ਨਾਲ ਲਿਬੜ ਜਾਣਾ। ਆ ਲੈ, ਇਹਦਾ ਇਸ ਕੰਮ ਨੂੰ ਖੈਰ ਤਗੜਾ ਚੋਬਰ।
ਉੱਥੇ ਕੰਮ ਨੂੰ
ਇੱਟਾਂ ਉੱਟਾਂ ਤਾਂ ਭਾਵੇਂ ਅੱਧੀ ਟਰਾਲੀ ਕੇਰਾਂ ਚ ਮੰਗਾ ਲਾ। ਆ ਦੇਖ ਮਲਾਈ ਵਰਗਾ ਕਰਾ ਯਾਰ ਮਿਸਤਰੀ, ਉਹ ਹੀ ਨਿੰਦੀ ਜਾਂਦਾ ਗਾ।
ਅੱਧ ਕੀ ਹੈ ਇਹਨਾਂ ਨੇ?
ਗੱਗੂ ਦੁਬਾਰੇ ਨਾ ਆਇਆ ਕਰੀ, ਕੰਪਨੀ ਦੀ ਬੇਇੱਜ਼ਤੀ ਕਰਾਤੀ ਤੂੰ ਤਾਂ ਯਾਰ।
ਆਪੇ ਲਈ ਕਰ ਫਿਰ।
ਗਾਰਾ ਤਾਂ ਮੈਂ ਆਪੇ ਲਿਆਉਂਗਾ, ਮੈਂ ਤਾਂ ਖੁਰੜੇ ਧੋਣ ਗਿਆ ਸੀਗਾ, ਤੈਨੂੰ ਤਾਂ ਆਖਿਆ ਸੀਗਾ ਇੱਕ ਭਰ ਲਿਆ ਬੱਠਲ, ਤੂੰ ਜਮਾ ਝੰਡੀ ਕਰਾਤੀ।
ਇਹ ਉਦੋਂ ਐ ਭਾ ਲੱਗਣਾ।
ਇਹ ਬਣਾਉਣਾ ਘਰ ਵਾਲੀ, ਇਹ ਲਿਆਉਣਾ ਵਾਲੇ ਘਰ ਨਹੀਂ ਆਉਂਦਾ ਕੋਈ ਸਾਰੇ, ਇਹ ਬਣਾਉਣ ਵਾਲੇ ਸਾਰੇ ਆਉਂਦਾ।
ਨਹੀਂ ਯਾਰ ਬਾਈ ਯਾਰ, ਹੁਣ ਜੇ ਬਾਹਰੋਂ winter ਤੋਂ ਸੁੱਕਾ ਪਾ ਲਿਆਵਾਂਗੇ ਤਾਂ ਉਹਦਾ ਕੀ ਸਾਰੇ ਆਉਣਾ।
ਜਦੋਂ ਇਹ ਬਰਾਂਡਾ ਪਾਇਆ, ਇਹ ਕਿਹੜਾ ਆਪਦੇ ਉਹ ਲਿਆਉਂਦਾ ਸੀਗਾ।
ਮੈਂ ਤੇ ਸੁੱਕੀ ਮਿੱਟੀ ਲਿਆ ਉੱਪਰ।
ਹਾਂ ਬਾਈ, ਹਮ ਮਿੱਟੀ ਸੁੱਕੀ ਆਹੀ ਕੰਮ ਕਰਨਾ ਬਾਈ।
ਚੱਲ ਯਾਰ ਗੱਗੂ ਆਪਾਂ ਚੱਲ ਗਏ, ਹਟ ਗਏ ਹੋਏ ਆਪਾਂ ਤਾਂ। ਹਾਂ
ਇੱਟਾਂ ਨੇੜੇ ਕਰ ਦੇ।
ਓਏ ਆ ਜਾ ਕੇ ਲਿਆਉਣਾ ਹੈ, ਬਾਹਰ ਪਿਆ ਨੇ।
ਚੱਕ ਲਿਆ ਨਾ।
ਸਾਰੇ ਆਸਾਨ ਹੈ।
ਆਇਆ ਮਿਸਤਰੀ ਆ, ਦਰਸ਼ਨ ਕਰਾ ਦੀ ਬਾਬੇ ਦੇ। ਮੰਮੀ ਬਾਬਾ ਆ ਗਏ। ਵਾਹਿਗੁਰੂ, ਆਇਆ ਇੱਥੇ ਅੱਗੇ ਤਾਂ ਆਇਆ।
ਵਾਹਿਗੁਰੂ। ਤੇ ਅੱਜ ਆਪਣੇ ਪਿੰਡ ਨਗਰ ਕੀਰਤਨਾਂ ਤੇ ਨਗਰ ਕੀਰਤਨ 'ਚ ਜਾਣਾ ਤਾਂ ਨਸੀਬ ਨਹੀਂ ਹੋਇਆ। ਠੀਕ ਆ ਬਾਈ, ਠੀਕ ਹੈ। ਤੇ ਇੱਥੋਂ ਤੁਹਾਨੂੰ ਦਰਸ਼ਨ ਜ਼ਰੂਰ ਕਰਵਾ ਦਿਆਂਗੇ। ਤੇ ਪਿਛਲੇ ਸਾਲ ਵੀ ਜਾਇਆ ਨਹੀਂ ਗਿਆ ਸੀਗਾ ਨਗਰ ਕੀਰਤਨ 'ਚ, ਤੇ ਉਦੋਂ ਆਪਣੇ ਕਾਲੇ ਨੂੰ ਲੈਣ ਗਿਆ ਸੀਗਾ। ਠੀਕ ਹੈ ਵੀਰੇ, ਠੀਕ ਹੈ। ਅੰਮ੍ਰਿਤਸਰ ਸਾਹਿਬ ਤੋਂ ਕਾਲਾ ਆਇਆ ਸੀਗਾ ਮਲੇਸ਼ੀਆ ਤੋਂ ਉਦੋਂ। ਵਾਹਿਗੁਰੂ ਵਾਹਿਗੁਰੂ। ਠੀਕ ਆ ਬਾਈ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਠੀਕ ਆ ਬਾਈ ਜੀ,
ਮੁੱਖ ਪਈਆਂ ਚੁੰਮਦੀਆਂ ਗੋਲੀਆਂ ਤੇ ਬੰਬਣਾ, ਮੁੱਖ ਪਈਆਂ ਚੁੰਮਦੀਆਂ ਗੋਲੀਆਂ ਤੇ ਬੰਦਣਾ, ਪਈਆਂ ਚੁੰਮਦੀਆਂ ਗੋਲੀਆਂ ਤੇ ਬੰਦਣਾ, ਮੁੱਖ ਪਈਆਂ ਚੁੰਮਦੀਆਂ ਗੋਲੀਆਂ ਤੇ ਬੰਦਣਾ, ਮੁੱਖ ਪਈਆਂ ਚੁੰਮਦੀਆਂ ਗੋਲੀਆਂ ਤੇ ਬੰਦਣਾ,
ਠੀਕ ਆ ਬਾਈ, ਠੀਕ ਹੈ, ਠੀਕ ਆ ਵੀਰੇ, ਠੀਕ ਆ ਛੋਟੇ ਵੀਰ।
ਉਹ ਮੁੱਕ ਪਈਆਂ ਚੁੰਮਦੀਆਂ ਗੋਲੀਆਂ ਤੇ ਬੰਦਣਾ, ਮੁੱਕ ਪਈਆਂ ਚੁੰਮਦੀਆਂ ਗੋਲੀਆਂ ਤੇ ਬੰਦਣਾ। ਉਹ ਦੇਣ ਨਹੀਂ ਬਣਾਇਆ ਆਂਡਣਾ ਗੁਆਂਢਣਾ।
ਵਾਹਿਗੁਰੂ ਜੀ। ਸਹਿ ਦੇ ਨਾਨਕਿਆਂ ਤੋਂ ਆਇਆ ਹੋਇਆ ਸਾਗ ਸਰੋਂ ਦਾ, ਤੇ ਹੁਣ ਸ਼ੌਂਕ ਨਾਲ ਦੋ ਤਿੰਨ ਦਿਨ ਖਾਵਾਂਗੇ। ਤੇ ਉਹਨਾਂ ਦਾ ਉੱਥੋਂ ਆਇਆ ਹੋਇਆ ਸਾਗ ਸਾਨੂੰ ਵੀ ਵਧੀਆ ਲੱਗਦਾ ਗਾ, ਮਤਲਬ ਸਵਾਦ ਬਣਦਾ ਗਾ। ਇਹ ਪਤਾ ਨਹੀਂ ਕੀ ਸਰੋਂ ਦਾ ਫਰਕ ਆ, ਏਰੀ ਦਾ ਫਰਕ ਆ, ਕੀ ਫਰਕ ਹੈਗਾ।
ਹਾਏ, ਸਰੋਂ ਦਾ ਸਾਗ ਤੇ ਸਰੋਂ ਦਾ ਹੀ ਤੇਲ, ਸਾਗ ਸਰੋਂ ਦੇ ਤੇਲ ਦਾ ਬਣਦਾ।
ਸਾਗ ਚ ਨਾ ਪਏ ਜੇ ਕਿਤੇ ਮਸ਼ੀਨ ਤੇ ਲਾਉਂਦੇ ਲਾਉਂਦੇ।
ਨਹੀਂ, ਕੁਛ ਨਹੀਂ ਹੁੰਦਾ, ਕੁਛ ਵੀ ਨਹੀਂ ਹੁੰਦਾ। ਸਰੋਂ ਦਾ ਸਾਗ ਤੜਕਾ ਲਾ ਲਾਂਦੇ ਆਪਾਂ ਸਰੋਂ ਦੇ ਤੇਲ ਦਾ, ਸਾਗ ਸਰੋਂ ਦਾ ਮੱਖਣੀ ਫਿਰ ਆਉਂਦੇ ਹੋਏ ਦੇਖਾਂਗੇ।
ਤੇ ਤੁਸੀਂ ਆਉਂਦੇ ਹੋਏ ਟੇਕ ਲਿਓ ਮੈਂ ਵੀ ਮੱਥਾ ਬਾਬੇ ਵਰਗੇ। ਤੇ ਆਪਣੇ ਪਿੰਡ ਦੋ ਗੁਰੂ ਘਰ ਨੇ, ਜਿਵੇਂ ਭਈ ਜੇ ਬਾਹਰਲੇ ਗੁਰੂ ਘਰੋਂ ਨਗਰ ਕੀਰਤਨ ਚੱਲੇ ਸੀਗੇ। ਆ ਗਿਆ ਚੰਗਾ ਮਾਈ, ਉਹ ਨਾ ਵੱਜ ਵੱਜ ਗਈ।
ਜਾ ਮਿਸਤਰੀ ਕੋਲੇ।
ਕਿੱਲਾ ਵੱਟ ਰਿਹਾ ਦੇਖੋ।
ਥੋੜਾ ਲਾ ਕੇ ਕਿੱਲਾ ਪੱਟਣ ਦੀ ਮੁਹਿੰਮ ਚੱਲ ਰਹੀ ਆ। ਇਹ ਰੁਕ ਜਾ, ਲਾ ਉਂਗਲ ਤਾਂ ਮੇਰੀ ਦੱਬ ਨਾ ਨਹੀਂ ਵਿੱਚ। ਚੱਲ ਇੱਕ ਇੱਟ ਕੱਢ ਦੇ ਕਿ ਲੱਗਣਾ ਨਹੀਂ ਫਿਰ। ਇੱਧਰ ਕਹਾ ਪਿਆ, ਨਾਲੇ ਮੱਝ ਵਾਲਾ ਸੰਗਲ ਲਿਆਉਣਾ ਸੀ, ਉਹਦੇ ਨਾਲ ਵਧੀਆ ਲੱਗਦਾ ਯਾਰ ਇਹ।
ਇਹ ਲਓ ਜੀ।
ਹੈਂ? ਨਾ ਨਾ, ਮੱਝ ਵਾਲਾ ਸੰਗਲ ਉਹ ਠੀਕ ਪੈ ਜਾਂਦਾ ਗਾ।
ਇੰਨੇ ਚਿਰ ਤੱਕ ਇਹਨਾਂ ਨੂੰ ਉਹ ਸੱਬਲਾਂ ਦਾ ਪੱਟ ਲਾਉਂ, ਪੱਟ ਲਾ ਖੁਰਚ ਕੇ ਹੈ।
ਡੂੰਗਾ ਵਾਲਾ ਬਈ, ਬੜਾ ਡੂੰਗਾ।
ਟਰੈਕਟਰ ਪਾਲਾ ਨਾ ਮਗਰ ਯਾਰ।
ਡੇਕ ਸੀਗੀ ਇੱਥੇ, ਡੇਕ ਸੀਗੀ, ਡੇਕ ਇੱਥੇ।
ਹਾਂ ਬਾਈ, ਟਰੈਕਟਰ ਟਰਾਲੀ ਕੱਢ ਕੇ ਪਾਲਾ ਨਾ ਯਾਰ।
ਹੈਂ, ਐ ਲੱਗਣਾ ਨਹੀਂ ਸਹੀ।
ਟਰੈਕਟਰ ਸਟਾਰਟ ਹੋ ਜੂ ਉਹਦੀ।
ਚੱਲ ਦੇਖਦੇ ਆਂ ਕਰਾਂ।
ਸਟਾਰਟ ਹੋ ਗਿਆ, ਸਟਾਰਟ ਹੋ ਜੂ।
ਚੱਲ ਚ- ਓਹੋ ਰੁਕ ਯਾਰ, ਉਹ ਸਿੱਧਾ ਹੋ ਜਾਂਦਾ ਸੰਗਲ ਉਹਨੂੰ।
ਹਾਂ।
ਇਹ ਸੰਗਲ ਮੋਟਾ ਵਾਲਾ ਇਹ ਠੀਕ ਨਹੀਂ ਆਉਂਦਾ। ਮੰਮੀ ਮੱਝ ਵਾਲਾ ਸੰਗਲ ਦਿਓ ਇੱਥੋਂ ਕੋਈ। ਮੱਝ ਹੀ ਨਾ ਖੋਲ ਕੇ ਛੱਡਾਂ ਮਿਸਤਰੀ, ਦੋ ਮਿੰਟ ਸੰਗਲ ਲਾ ਲਿਆਉਣਾ ਨਾ।
ਮੈਂ ਮਾਝੀ ਨੂੰ ਲਿਆ ਨਾ, ਮਾਝੀ ਨੂੰ ਪਾ ਕੇ ਥੋੜੇ ਨਸ਼ਾ ਮੇਰੇ ਡੰਡਾ ਉੱਤੇ।
ਮੱਝ ਦੇ ਡੋਜ ਨੂੰ ਪਵਾ ਦਈਏ।
ਹਾਂ, ਆਪੇ ਭੱਜ ਲੂਗੀ।
ਉਹ ਸੰਗਲ ਖੜਾ ਤਾਂ ਇੱਟਾਂ ਡਿੱਗ ਪੈਣੀਆਂ। ਰੁਕ ਜਾ ਯਾਰ ਮਿਸਤਰੀ, ਲਵਾ ਨਾ ਜ਼ੋਰ ਮਾੜਾ ਯਾਰ, ਸੰਗਲ ਬਦਲੀ ਕਰੀ ਆ।
ਚੱਲ ਆ ਜਰਾ ਬੱਤਾ ਲੜੂਗਾ।
ਹੈਂ, ਮੈਨੂੰ ਵੀ ਐਂ ਲੱਗਦਾ ਬੱਤਾ ਟੁੱਟੂਗਾ।
ਕਿਆ ਜ਼ੋਰ ਲਵਾਇਆ
ਤੇਰਾ ਫੋਨ ਤੇ ਜ਼ੋਰ ਲੱਗ ਰਿਹਾ ਮੈਨੂੰ ਲੱਗਦਾ।
ਮੂੰਹ ਤੇ ਨਹੀਂ ਯਾਰ, ਮੈਂ ਨਾ ਆਹੀ ਨੰਬਰ ਮੇਰਾ ਯਾਰ।
ਹੋੜਾ ਵੱਡਾ ਲਾਉਣਾ ਪਊਗਾ ਟੰਬੇ ਦਾ। ਚੱਕੋ ਮਿਸਤਰੀਆ। ਉਹ ਉਰਾਂ ਕਰੀ ਬੱਤਾ, ਉਰਲੇ ਪਾਸੇ ਕਰ ਲਾ। ਚੱਕ ਮਿਸਤਰੀਆ, ਮਿਸ਼ਨ ਸਕਸੈਸਫੁਲ। ਸੰਨੀ ਦਿਓਲ ਨੂੰ ਸੱਦ ਲੈਂਦੇ ਨਾ, ਉਹ ਨਲਕਾ ਪੱਟਦਾ ਸੀ, ਕਿੱਲਾ ਤੇ ਗੱਡੀ ਜੀ ਸੀ।
ਮੈਂ ਇਹਨੂੰ ਐਂ ਹੀ ਕੱਢਿਆ ਪਿਆ ਸੀ, ਹੋਰ ਕੀ।
ਖੈਰ।
ਕੀਰਤਨ ਨੇ ਫੋਟੋ ਘੱਲਦਾ ਘਰੇ ਪਿੰਡ ਉੱਥੇ ਘਰੇ
ਅੱਛਾ ਅੱਛਾ ਅੱਛਾ, ਠੀਕ ਆ। ਲੋਟ ਆ ਬਈ, ਮਾਹੌਲ ਇੱਕਦਮ ਓਕੇ। ਕਿਰਾਂ ਚਣਾ ਚਣਾਈ ਹੋ ਗਈ ਆ। ਆ ਘੋਲੂਆ ਬਣਾਉਣ ਵਾਸਤੇ ਟੱਬ ਮਿਸਤਰੀ ਜੀ।
ਬੱਟਾਂ 'ਚ।
ਬੱਠਲਾਂ 'ਚ ਤਾਂ ਕਿੱਥੇ ਲੋਟ ਆ ਜੂਗਾ ਕਿ ਨਾਲ ਦੀ ਨਾਲ।
ਚੈੱਕ ਕਰੋ ਬਈ ਮਿਸਤਰੀ।
ਇਹਨਾਂ ਬੁੱਝੋ ਜੋ ਬਹੁਤ ਮਾੜੀ ਨੇ ਵਿਚਾਰਿਆਂ ਦੀ।
ਹਾਂ, ਚੈੱਕ ਕਰੋ, ਚੈੱਕ ਕਰੋ।
ਇਹਨਾਂ ਪਤਾ ਨਹੀਂ ਜ਼ਿੰਦਗੀ ਦਾ ਕਿ ਜ਼ਿੰਦਗੀ ਲੰਘ ਗਈ ਇਹਨਾਂ
ਟੰਗ ਲਿਆ ਬਾਹਾਂ, ਵੱਡਾ ਮਿਸ਼ਨ ਸ਼ੁਰੂ ਹੋ ਚੁੱਕਿਆ ਤੇ ਭਾਈ ਸਾਹਿਬ ਸਤਪਾਲ ਸਿੰਘ ਆਪ ਬੁਲਾ ਲਏ ਆਪਾਂ ਬੱਠਲ ਢੋਣ ਵਾਸਤੇ।
ਪੰਜ ਹਜ਼ਾਰ ਤੋਂ ਘੱਟ ਨਹੀਂ ਮੁੜਦੇ। ਜੀ ਜਨਾਬ।
ਪਾਣੀ ਪਾ।
ਜੀ ਜਨਾਬ।
ਬਾਬਾ ਪਾਣੀ ਨਾਲ ਕੀ ਹੁੰਦਾ ਯਾਰ?
ਉਹ ਲੈ ਬਾਈ, ਫਿਰ ਤੁਸੀਂ ਕਹਿ ਦਿੰਦੇ ਹੋ ਬੜਾ ਅਲਟਾਤਾ।
ਹੋਰ ਪਾ ਪਾਣੀ ਯਾਰ।
ਹੋਰ
ਹੋਰ ਪਾ ਪਾਣੀ। ਹੋਰ ਪਾ ਪਾਣੀ। ਕੱਟ ਦਾ ਕੱਟ ਕੇ ਬੱਠਲ।
ਹੁਣ ਉੱਥੇ ਇਹ ਤੋਂ ਬਾਅਦ ਉੱਥੇ ਘੋਲ ਕੇ ਲਈਏ, ਇਹ ਤਾਂ ਉਧਰਲੇ ਪਾਸੇ ਲਪਾਈ ਵਾਲੇ ਥਾਂ ਘੋਲ ਕੇ ਲਿਆਂਦਾ ਸੀ। ਚੱਕ ਬਈ, ਆਹ ਕੰਮ ਕਰਨਾ ਹੈ। ਲੈ ਆ ਬੱਠਲ ਵੀਰੇ ਓਏ। ਉਹ ਹੈਂ, ਲਿਆਉਣੇ ਲਿਆਉਣੇ ਤੇਰੇ
ਇੱਕ ਬੱਠਲ ਰੱਖ ਲਓ ਮੇਰੇ ਕੋਲੇ।
ਅੱਛਾ, ਇਸੇ ਚ ਪਾਇਆ ਕਰਾਂਗੇ।
ਵਾਸਤੇ ਬੱਠਲ ਹੋਰ ਲਿਆਉਣੇ।
ਹਾਂ, ਇਹ ਜੀ ਪਾ, ਇੱਕ ਬੱਠਲ ਰੱਖ ਲਓ ਮੇਰੇ ਕੋਲੇ।
ਆ ਲੈ ਬਈ, ਮੈਨੂੰ ਤਾਂ ਬਸ ਕਰਦਾ।
ਹੋਰ
ਤੈਨੂੰ ਫ੍ਰੀ ਕਰਤਾ। ਚੱਲ ਚੱਲ ਛੇਤੀ ਨਾਲ, ਦਾ ਟਾਈਮ ਹੋ ਰਿਹਾ। ਚੈੱਕ ਨਹੀਂ ਮਾਤਾ, ਵਧਾਈਆਂ ਗੋਡੇ ਗੋਡੇ।
ਵਧਾਈ ਹੋਵੇ ਮੇਰੇ ਭਾਈ ਨੂੰ ਵੀ।
ਤੇ ਦੂਜੇ ਦਿਨ ਧਾਰਾਂ ਵੇਲੇ ਨੂੰ ਕੰਮ ਭਾਈ ਸਾਹਿਬ ਨੇ ਮੁਕੰਮਲ ਕਰਤਾ। ਬਹੁਤ ਸਾਰਾ ਕਰੋੜ ਕਰੋੜ ਟਰਾਲੇ ਭਰ ਕੇ।
ਬਹੁਤ ਮਿਹਨਤ ਹੈ ਸੱਟ।
ਧੰਨਵਾਦ ਭਾਈ ਮਿਸਤਰੀਆ ਤੇਰਾ, ਜਿਹੜਾ ਟਾਈਮ ਚੋਂ ਟਾਈਮ ਕੱਢ ਕੇ।
ਕਿ ਪਾਕਿਸਤਾਨ ਵਾਲਾ ਮੰਗਣਾ ਕਰੇ ਸੜੇ ਗੰਡੇ ਘੱਲ ਦੇ, ਕਿ ਪਾਕਿਸਤਾਨ ਵਾਲਾ ਮੰਗੇ ਸੜੇ ਗੰਢਾ ਘੱਲ ਦੇਣਾ ਕਿਤੇ।
ਹੈਂ, ਗੰਡੇ
ਹੂੰ, ਗੰਡੇ ਘੱਲੇ ਜਾਓ ਕਹਿੰਦੇ ਸਾਡੇ
ਗੰਡੇ ਦਾ ਟਰੱਕ ਭਰ ਕੇ ਕੱਲ ਲੈ ਤੇਰੇ ਘਰੇ।
ਕਿਤੇ ਹੋਰ ਕੋਈ ਘੱਲ ਦੇ।
ਠੀਕ ਹੈ।
ਬਾਈ ਸਿੱਧੂ ਵਾਲੇ ਮੂਸੇ ਵਾਲਾ ਮੁੰਗ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਭਰਾਵਾ ਲੱਖ ਲੱਖ ਵਧਾਈਆਂ ਟਰੱਕ ਭਰ ਕੇ, ਕਦ ਤੁਸੀਂ ਹੋਰ ਕੁਛ ਨਾ ਘੱਲ ਦੇ ਭਰਾਵੋ ਪਾਕਿਸਤਾਨੀਓ।
ਹਾਂ ਹਾਂ, ਪਾਕਿਸਤਾਨ ਵਾਲੇ ਟਰੱਕ ਭਰਿਆ ਹੋਵੇ ਕਿਤੇ ਅਸਲੇ ਦਾ।
ਹਾਂ ਹਾਂ, ਜਨਮ ਦਿਨ ਸੀ ਉਹਦਾ ਮੈਨੂੰ ਲੱਗਦਾ।
ਹਾਂ ਹਾਂ ਹਾਂ,
ਹੋਰ ਵਧਾਈਆਂ ਸੀ।
ਲੋਟ ਆ ਭਾਈ, ਸੂਤ ਦਾ ਕੰਮ ਚੱਲ ਮੂੰਹ ਸਿਰ ਜਾ ਹੋ ਜੂ ਮਾੜਾ ਜਿਹਾ। ਹੁਣ ਇੱਥੇ ਪਾਣੀ ਵਾਲੇ ਹੌਦ ਨੂੰ ਵੀ ਚੱਲ ਆਪਦਾ ਟਿਕਾਣਾ ਮਿਲ ਗਿਆ।
ਮੁਝੇ ਤੋਂ ਪਤਾ ਸੀ ਸੁੱਕ ਗਿਆ ਸੀ, ਸੁੱਕੇ ਪਏ ਤੇ।
ਹਾਂਜੀ, ਵਧੀਆ ਬਣ ਗਿਆ ਪਾਪੇ, ਵਧੀਆ ਬਣ ਗਿਆ ਜੀ ਲੋਟਾ। ਪਾਪਾ ਥੋੜਾ ਥੋੜਾ ਸੰਗਦੇ ਹਲੇ।
ਹਾਂ, ਜਵਾਬ ਨਾ
ਹਾਂ, ਨਹੀਂ ਨਹੀਂ, ਕੈਮਰੇ ਤੋਂ। ਕਿਹੜਾ ਹੈ?
ਇਹ ਨਹੀਂ ਅੰਕਲ, ਆਏ ਨਹੀਂ ਹੁੰਦਾ ਆ ਜਦੋਂ ਇਹ ਫਰਕ ਲੱਗਿਆ ਨਾ
ਨਹੀਂ ਨਹੀਂ, ਇਹ ਤਾਂ ਇੱਕ ਉਹ ਤੋਂ ਖੁਰਨ ਤੋਂ ਲਾਇਆ ਕਰਾਂ ਇੱਧਰੋਂ, ਜਦੋਂ ਇੱਧਰੋਂ ਫਰਸ਼ ਲੱਗਿਆ ਉਦੋਂ ਬਸ ਉਹ ਉਸ ਹਿਸਾਬ ਨਾਲ ਛੱਡਿਆ, ਸੈਟਿੰਗ ਬਣਾਈ।
ਉਦੋਂ ਹਿਸਾਬ ਜੇ ਆਪਾਂ ਉਹ ਕਰ ਦਾਂਗੇ, ਉਸ ਹਿਸਾਬ ਨਾਲ ਹਟਾਇਆ ਕਰਾਂ। ਠੀਕ ਹੈ, ਚੱਲ ਫਿਰ ਬਰਾਬਰੀ ਆ ਜੂ, ਢਾਲ ਹੋ ਗਈ ਇੱਧਰੋਂ।
ਠੀਕ ਹੈ ਜੀ ਸਰ, ਮਿਹਰਬਾਨੀ।
ਠੀਕ ਹੈ ਬਾਈ।
ਲੋਟ ਆ, ਬੈਠੋ, ਚਾਹ ਪਾਣੀ ਪੀਂਦੇ, ਦੁੱਧ ਬਾਅਦ ਛਕਦੇ ਆ।
ਹੋਰ ਮੈਨੂੰ ਤਾਂ ਆਦੀ ਕੋਈ ਕੰਮ ਹੋਇਆ ਨਹੀਂਗਾ।
ਹੈ
ਨਾ ਦੁੱਧ ਨਹੀਂ ਪਤਾ ਇਹ ਪੀਣੇ ਬਾਈ ਇਹ। ਉਹ ਆਪਣੇ ਨਹਿਰ ਦੇ ਪਰਲੇ,
ਓਏ ਨਹੀਂ ਯਾਰ, ਬਸ ਵੀਡੀਓ ਹੀ ਥੋੜੀ ਪੀਣੀ ਆ।
ਨਹਿਰ ਦੇ ਪਰਲੇ ਪਾਸੇ।
ਇਹਦਾ ਸ਼ੁੱਧ ਵੈਸ਼ਨੂੰ ਬੰਦਾ ਯਾਰ, ਇਹ ਤਾਂ ਚੌੜ ਕਰਦਾਗਾ। ਸਮਾਂ ਹੁੰਦਾ ਸੱਤ ਵਜੇ ਦਾ ਤੇ ਮਿੱਟੀ ਦਾ ਆਹ ਘਾਣ ਜ਼ਿਆਦਾ ਬਣਾ ਲਿਆ ਮੈਂ ਗਾਰਾ, ਤੇ ਮਿਸਤਰੀ ਨੇ ਥੋੜਾ ਲਾਇਆ। ਪਹਿਲਾਂ ਆਸੇ-ਪਾਸੇ ਜੇ ਘੇਰਾ ਜੇ ਲਾਏ ਸੀਗੇ ਗਾਰੇ 'ਚ, ਤੇ ਬਾਕੀ ਸਿੰਪਲ ਰੇਤਾ ਖੰਡਾ ਖੰਡਾ ਕੇ ਉਹ ਲਾ ਲਿਆ ਸੀ ਰੇਤੇ 'ਚ ਹੀ ਇੱਟਾਂ ਨੂੰ। ਤੇ ਖੈਰ ਜਿਹੜਾ ਇਹ ਬਚਿਆ ਇਹਦੇ 'ਚ ਕੱਲ ਨੂੰ ਪਲੋਂ ਰਲਾ ਕੇ, ਪਲੋਂ ਤਾਂ ਖੈਰ ਹੁਣ ਕਿੱਥੇ ਹੁੰਦੀ ਹੈ, ਪਲੋਂ ਹੁੰਦੀ ਸੀ ਸਰੋਂ ਦੀ, ਤੇ ਇਹਦੇ 'ਚ ਤੂੜੀ ਰਲਾ ਕੇ ਥੋੜੀ ਜਿਹੀ ਤੇ ਆ ਬਰਾਂਡੇ ਦੇ ਉੱਤੇ ਲਿਪਾ ਪੋਚੀ ਕਰਦੇ ਆ ਕੱਲ ਨੂੰ। ਚੱਲ ਹੁਣ ਘਾਣ ਤਾਂ ਬਣਿਆ ਹੀ ਪਿਆ ਹੈਗਾ। ਤੇ ਕਹਿ ਰਿਹਾ ਜਿੰਨਾ ਕੁ ਕੰਮ ਆਪਣਾ ਕਰਾਉਣਾ ਸੀ ਮਿਸਤਰੀ ਤੋਂ ਮੁਕੰਮਲ ਕਰਾ ਲਿਆ। ਤੇ ਫਿਲਹਾਲ ਦਾਸ ਪ੍ਰਸ਼ਾਦਾ ਪਾਣੀ ਛਕਣ ਆਏ ਸੀਗੇ, gym ਦੀ ਡਿਊਟੀ ਤੇ ਜਾਵਾਂਗੇ ਵਾਪਸ। ਤੇ ਕੱਲ ਆਪਾਂ ਕੋਈ ਬਾਤ ਨਹੀਂ ਪਾਈ ਸੀ, ਬਲੌਗ ਦੀ ਸਮਾਪਤੀ ਉੱਥੇ ਹੀ ਕਰਤੀ ਸੀ ਪਰਸੋਂ ਵਾਲੀ ਬਾਤ ਦੀ, ਹੁਣ ਬਾਤ ਕਰਾਂਗੇ। ਕੱਲ ਬਲੌਗ ਦੀ ਸਮਾਪਤੀ ਉੱਥੇ ਪਹਿਲਾਂ ਹੀ ਤਾਂ ਕਰਤੀ ਸੀ ਕਿਉਂਕਿ ਮੈਂ gym ਤੋਂ ਫਿਰ ਲੇਟ ਆਉਣਾਗਾ, ਤੇ ਆਉਂਦੇ ਨੂੰ ਉਦੋਂ ਨੂੰ ਮੈਂ ਕਿਹਾ ਮਾਤਾ ਉਰੇ ਸੌਂ ਜਾਣਗੇ, ਜਲਕਾਂ ਨੂੰ ਤਕਲੀਫ ਦੇਣੀ ਆ ਮੰਮੀ ਨੂੰ। ਤੇ ਪਰਸੋਂ ਬਾਤ ਪਾਈ ਸੀਗੀ ਆਲਾ ਭਰਿਆ ਕੌਡੀਆਂ ਦਾ ਵਿੱਚ ਭੂਟੋ ਬੋਲੇ, ਇਹੀ ਸੀ ਨਾਮੀ। ਤੇ ਇਹਦਾ ਸਹੀ ਉੱਤਰ ਸੀਗਾ ਬਾਈ ਦੰਦ ਅਤੇ ਜੀਭ, ਮੂੰਹ। ਤੇ ਬਹੁਤ ਸਾਰੇ ਵੀਰਾਂ ਨੇ ਸਹੀ ਉੱਤਰ ਦਿੱਤਾ ਸੀ, ਬਹੁਤ ਸਾਰਾ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਜਿਨ੍ਹਾਂ ਨਵੇਂ ਸਾਲ ਦੀਆਂ ਵਧਾਈਆਂ ਭੇਜ ਰਹੇ ਆ, ਉਹਨਾਂ ਨੂੰ ਵੀ ਬਈ ਨਵਾਂ ਸਾਲ ਮੁਬਾਰਕ ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ। ਤੇ ਮੰਮੀ ਨਵੀਂ ਬਾਤ ਪਾ ਦਿਓ ਕੋਈ, ਆਜੋ
ਨਵੀਂ ਬਾਤ ਪਾਉਂਦੀ ਹੈਗੀ। ਮਿੱਟੀ ਦਾ ਮਟੁੰਨ, ਲੋਹੇ ਦਾ ਘਸੁੰਨ, ਉੱਤੇ ਗੁਦਗੁਦੀਆ। ਛੋਟੀ ਜੀ ਬਾਤ ਆ।
ਦੁਬਾਰੇ ਬੋਲਿਓ।
ਮਿੱਟੀ ਦਾ ਮਟੁੰਨ, ਲੋਹੇ ਦਾ ਘਸੁੰਨ, ਉੱਤੇ ਗੁਦਗੁਦੀਆ।
ਹਾਂ, ਤੇ ਇੰਨੀ ਕੀ ਬਾਤ ਆ ਭਾਈ।
ਤੇ ਇੰਨੀ ਕੁ ਬਾਤ ਆ। ਤੇ ਹੋਰ ਸਾਰਿਆਂ ਨੂੰ ਬੇਟਾ ਸਤਿ ਸ੍ਰੀ ਅਕਾਲ ਤੇ ਧੰਨਵਾਦ ਤੁਹਾਡੇ।
ਹਾਂਜੀ ਤੇ ਹਾਂਜੀ ਮਿਹਰਬਾਨੀ ਬਈ ਮੰਮੀ, ਜਿਹੜੇ ਵੀਰ ਮਾਤਾ ਨੂੰ ਸਤਿ ਸ੍ਰੀ ਅਕਾਲ ਭੇਜਦੇ ਤੇ ਮਾਤਾ ਵੱਲੋਂ ਵੀ ਭਾਈ ਉਹਨਾਂ ਵੀ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ।
ਮੇਰੇ ਸਤਿ ਸ੍ਰੀ ਅਕਾਲ ਭਾਈ ਤੁਹਾਡੇ ਸਾਰਿਆਂ ਨੂੰ।
ਤੇ ਕਈ ਵੀਰ ਪੁੱਛਦੇ ਹੁੰਦੇ ਆ ਬਾਈ ਮਿਸਤਰੀ ਦੀ ਦਿਹਾੜੀ ਕਿੰਨੀ ਹੈ, ਤੇ ਮਿਸਤਰੀ ਦੀ ਦਿਹਾੜੀ ਬਾਈ ਸਾਢੇ ਛੇ ਸੌ ਜਿਹੜੀ ਮਤਲਬ ਇੱਥੇ ਇਹ ਲੈ ਰਿਹਾ ਦਿਹਾੜੀ ਸਾਡੇ ਵਾਲੀ ਸਾਈਡ ਇਹ ਇਹ ਬੰਦੇ। ਤੇ ਕੰਮ ਖੈਰ ਸੋਹਣਾ ਕਰਦੇ ਆ। ਬਾਈ ਸੀਗਾ ਜਗਦੀਪ ਸੰਧੂ ਸ਼ਾਇਦ ਬਟਾਲੇ ਵਾਲੀ ਸਾਈਡ ਤੋਂ, ਕਹਿੰਦੇ ਬਈ ਸਾਡੇ ਤਾਂ ਮਿਸਤਰੀ ਗਿਣ ਕੇ ਮਸਾਂ ਹੀ ਸੌ ਇੱਟ ਲਾਉਂਦੇ ਆ, ਤੁਹਾਡੇ ਤਾਂ ਮਿਸਤਰੀ ਸੋਹਣਾ ਕੰਮ ਕਰਦੇ ਆ। ਪਹਿਲੀ ਗੱਲ ਤਾਂ ਕਹਿੰਦੇ ਦਿਹਾੜੀ ਤੇ ਕੰਮ ਨਹੀਂ ਕਰਦੇ ਗੇ, ਦੂਜੀ ਗੱਲ ਜੇ ਕਰਨ ਤਾਂ ਮੱਠਾ ਕਰਦੇ ਹੈਗੇ। ਖੈਰ ਸਾਡੇ ਵਾਲੀ ਸਾਈਡ ਤਾਂ ਵੀ ਸਾਰੇ ਮਿਸਤਰੀ ਖੈਰ ਚੰਗਾ ਸੋਹਣਾ ਕੰਮ ਕਰਦੇ ਹੈਗੇ, ਇਹ ਵੀ ਸਹੀ ਸੋਹਣਾ ਹੱਥ ਚਲਾਉਂਦਾ ਗਾ। ਕਹਿੰਦਾ ਮੇਰੀ ਢੂਈ ਚੱਲਦੀ ਰਹਿੰਦੀ ਆ, ਇੱਟ ਥੋੜ੍ਹੀ ਆਪ ਚੱਕ ਕੇ ਵੱਧ ਰਾਜੀ ਇਹ। ਤੇ ਅਸੀਂ ਕਹਿੰਦੇ ਇੱਟ ਹੱਥ 'ਚ ਫੜਿਆ ਕਰ, ਨਹੀਂ ਕਹਿੰਦਾ ਮੈਨੂੰ ਆਚ ਆ ਆਉਂਦਾ ਜਿੰਨਾ ਕੁ ਮਤਲਬ ਜਦੋਂ ਤੱਕ ਪਾੜ ਤੇ ਕੰਮ ਨਹੀਂ ਹੈਗਾ ਥੱਲੇ ਤੱਕ, ਜਦੋਂ ਮਤਲਬ ਇੱਥੋਂ ਕੁ ਤੱਕ ਆਪਣੇ ਕੰਧ ਜਾਂਦੀ ਆ ਤੇ ਉਦੋਂ ਤੱਕ ਇਹ ਆਪੇ ਇੱਟਾਂ ਚੱਕ ਕੇ ਇਹ ਰਾਜੀ ਆ। ਤੇ ਦੂਜਾ ਬਾਈ ਗੁਰੀ ਢੀਂਡਸਾ ਕਹਿੰਦਾ ਬਾਈ ਬਲੌਗ ਛੋਟੇ ਕਰਤੇ, ਕਹਿੰਦਾ ਸ਼ਾਇਦ ਬਾਈ ਇਹ ਥੱਕ ਗਿਆ। ਤੇ ਥੱਕਣ ਵਾਲੀ ਗੱਲ ਨਹੀਂ ਬਾਈ, ਇਹ ਅਸਲ 'ਚ ਨਾ ਦੋਨੇ ਹੀ ਹੁੰਦੇ ਸੀਗੇ, ਮੈਂ ਤੇ ਮਨਪ੍ਰੀਤ ਵੀ ਕੱਲ੍ਹ ਉੱਧਰ ਵਗ ਗਿਆ ਸੀਗਾ। ਕੱਲ੍ਹ ਵੀ ਮੇਰੇ ਤੋਂ ਥੋੜ੍ਹਾ ਖਿੱਚ ਦਾ ਕੰਮ ਜ਼ਿਆਦਾ ਰਿਹਾ, ਅੱਜ ਵੀ ਮਨਪ੍ਰੀਤ ਤੇ ਹੈਪੀ ਆਪਣਾ ਗੱਗੂ ਤੇ ਹੈਪੀ ਇੱਥੇ ਨਿਆਈ 'ਚ ਪਾਣੀ ਦੀ ਵਾਰੀ ਸੀ, ਉਹ ਲਾਉਣ ਚਲੇ ਗਏ ਸੀਗੇ। ਫਿਰ ਉੱਧਰ ਮੈਂ ਤੇ ਮਨਪ੍ਰੀਤ ਸੀ ਅੱਜ ਇੱਥੇ, ਤੇ ਤਾਂ ਕੰਮ ਫਿਰ ਥੋੜ੍ਹਾ ਜਿਹਾ ਖਿੱਚ ਧੂ ਦਾ ਵੱਧ ਹੁੰਦਾ, ਮਸਾਲਾ ਰਲਾ ਵਾਲਾ ਵੀ ਇੱਟਾਂ ਢੋਆ ਢਵਾਈ, ਤੇ ਉਸ ਕਰਕੇ ਖਿੱਚ ਦੇ ਕੰਮ 'ਚ ਫਿਰ ਬਾਹਲਾ ਫੋਨ ਚੱਕਣ ਦਾ ਟਾਈਮ ਨਹੀਂ ਲੱਗਦਾ। ਫੋਨ ਤਾਂ ਅੱਜ ਤਾਂ ਬੰਦ ਕਰਕੇ ਅੰਦਰ ਹੀ ਪਿਆ ਰਿਹਾ। ਤੇ ਖੈਰ ਇੰਨਾ ਕੁ ਸੀ ਅੱਜ ਦਾ ਬਲੌਗ, ਉਮੀਦ ਕਰਦੇ ਤੁਹਾਨੂੰ ਵਧੀਆ ਲੱਗਿਆ ਰਹੂਗਾ ਤੇ ਕੋਈ ਗੱਲ ਨਹੀਂ, ਲੰਬੇ ਬਲੌਗ ਵੀ ਬਣਾਇਆ ਕਰਾਂਗੇ। ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਸਾਥ ਦੇ ਰਹੇ ਨੇਗੇ ਤੇ ਜੁੜੇ ਰਹੋ channel ਦੇ ਨਾਲ। ਹੋ ਸਕਦਾ ਦੋਸਤਾਂ ਮਿੱਤਰਾਂ ਤੇ ਰਿਸ਼ਤੇਦਾਰਾਂ ਨਾਲ ਅੱਗੇ ਵੀਡੀਓ ਨੂੰ share ਜ਼ਰੂਰ ਕਰ ਲਿਆ ਕਰੋ। ਸਾਫ਼ ਸੁਥਰੀ ਭਾਸ਼ਾ 'ਚ ਤੁਹਾਨੂੰ ਹਮੇਸ਼ਾ ਸਾਡੇ ਬਲੌਗ ਦੇਖਣ ਨੂੰ ਮਿਲਦੇ ਰਹਿਣਗੇ। ਸੋ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।